ਮਨੁੱਖੀ ਜੀਵਨ ਬਚਪਨ ਦੇ ਸੁਣਨ ਤੇ ਮੰਨਣ ਤੋਂ ਸ਼ੁਰੂ ਹੁੰਦਾ ਹੈ। ਜਵਾਨੀ ਦਾ ਜੋਸ਼ ਮਨੁੱਖ ਵਿੱਚ ਇੱਕ ਆਪਣੇ ਆਪ 'ਚ ਨਵਾਂ ਪੱਖ ਪੈਦਾ ਕਰਦਾ ਹੈ। ਜਵਾਨੀ ਦੇ ਵਿੱਚ ਹਰ ਕੋਈ ਆਪਣੀ ਗੱਲ ਸੁਣਨ ਦੀ ਥਾਂ ਸੁਣਾਉਣਾ ਚਾਹੁੰਦਾ ਆ, ਮੰਨਣ ਦੀ ਥਾਂ ਮਨਾਉਣਾ ਚਾਹੁੰਦਾ ਹੈ। ਜਵਾਨੀ ਦੇ ਵਿੱਚ ਮਨੁੱਖ ਕੋਲੋਂ ਗਿਆਨ ਦੀ ਗੱਲ ਹੋਵੇ ਭਾਵੇਂ ਨਾ ਹੋਵੇ, ਪਰ ਇਹ ਆਪਣੀ ਗੱਲ ਹੀ ਮਨਾਉਣ ਸੁਣਾਉਣ ਤੇ ਜ਼ੋਰ ਦਿੰਦਾ ਹੈ, ਜਿਸ ਕਰਕੇ ਵਿਚਾਰਾਂ ਦਾ ਟਕਰਾਰ ਬਣ ਜਾਂਦਾ। ਕਈ ਚਲਾਕ ਮਨੁੱਖ ਆਪਣੀ ਵਿਚਾਰਧਾਰਾ ਦੇ ਕੁਝ ਲੋਕਾਂ ਨੂੰ ਮਗਰ ਲਾ ਕੇ ਇੱਕ ਵੱਖਰੀ ਜਿਹੀ ਭੀੜ ਇਕੱਠੀ ਕਰ ਲੈਂਦੇ ਆ, ਜਿਸ ਕਰਕੇ ਦੋ ਧਿਰਾਂ ਬਣ ਜਾਂਦੀਆਂ। ਕਈ ਵਾਰ ਇੱਕ ਧਿਰ ਗਲਤ ਹੁੰਦੀ ਆ, ਇੱਕ ਧਿਰ ਸਹੀ ਹੁੰਦੀ ਆ, ਕਈ ਵਾਰ ਦੋਵੇਂ ਹੀ ਧਿਰਾਂ ਗਲਤ ਹੁੰਦੀਆਂ। ਸਤਿਗੁਰ ਜੀ ਸਾਡੀ ਵਿਚਾਰ ਤੇ ਪਾਬੰਦੀ ਨਹੀਂ ਲਾਉਂਦੇ। ਵਿਚਾਰ ਜਿਹੜੀ ਆ ਮਨੁੱਖੀ ਜੀਵਨ ਦਾ ਜ਼ਰੂਰੀ ਅੰਗ ਆ, ਵਿਚਾਰ ਹੋਣੀ ਚਾਹੀਦੀ ਆ, ਪਰ ਵਿਚਾਰ ਚੰਗੇ ਲੋਕਾਂ ਨਾਲ ਹੋਣੀ ਚਾਹੀਦੀ ਆ। ਬਿਨ ਸਤਿਗੁਰ ਕਿਨੈ ਨਾ ਪਾਇਓ, ਕਰ ਵੇਖੋ ਮਨ ਵਿਚਾਰ, ਜੇ ਕੋ ਗੁਰ ਤੇ ਵੇਮੁਖ ਹੋਵੈ, ਬਿਨ ਸਤਿਗੁਰ ਮੁਕਤ ਨਾ ਪਾਵੈ। ਪਾਵੈ ਮੁਕਤ ਨਾ ਹੋਰ ਥੈ ਕੋਈ, ਪੁੱਛੋ ਬਿਬੇਕੀਆਂ ਜਾਏ, ਅਨੇਕ ਜੂਨੀ ਭਰਮ ਆਵੈ, ਬਿਨ ਸਤਿਗੁਰ ਮੁਕਤ ਨਾ ਪਾਏ। ਫਿਰ ਮੁਕਤ ਪਾਏ ਲਾਗ ਚਰਨੀ, ਸਤਿਗੁਰੂ ਸ਼ਬਦ ਸੁਨਾਏ। ਕਹੈ ਨਾਨਕ ਵਿਚਾਰ ਦੇਖੋ, ਬਿਨ ਸਤਿਗੁਰ ਮੁਕਤ ਨਾ ਪਾਏ। ਵਿਚਾਰ ਨਿਰੋਲ ਹੋਣੀ ਚਾਹੀਦੀ ਆ, ਵਿਚਾਰ ਮਾੜੀ ਨਹੀਂ ਹੁੰਦੀ, ਪਰ ਜਦੋਂ ਮਸਲਾ ਮੰਨਣ ਦੀ ਥਾਂ ਮਨਾਉਣ ਦਾ ਆ ਜਾਂਦਾ ਹੈ, ਸੁਣਨ ਦੀ ਥਾਂ ਸੁਣਾਉਣ ਦਾ ਆ ਜਾਂਦਾ ਹੈ, ਫਿਰ ਇਹੋ ਹੀ ਵਿਚਾਰ ਤਕਰਾਰ ਦਾ ਰੂਪ ਧਾਰਨ ਕਰ ਜਾਂਦੀ ਹੈ। ਤਕਰਾਰ ਹੀ ਵਿਚਾਰ ਦਾ ਸਭ ਤੋਂ ਘਟੀਆ ਤਰੀਕਾ ਹੈ, ਜਿਸ ਕਰਕੇ ਧੜਿਆਂ ਦੀ ਹੋਂਦ ਬਣ ਜਾਂਦੀ ਹੈ। ਕੁਝ ਕੌਮੀ ਸਿਸਟਮ ਨੂੰ ਸਹੀ ਢੰਗ ਦੇ ਲਈ ਚਲਾਉਣ ਦੇ ਲਈ ਕੁਝ ਲੋਕਾਂ ਦਾ ਇਕੱਠ, ਜਿਨ੍ਹਾਂ ਨੂੰ ਵੱਖੋ ਵੱਖ ਨਾਵਾਂ ਥੱਲੇ ਜਥੇਬੰਦ ਕੀਤਾ ਜਾਂਦਾ ਹੈ। ਜਥੇਬੰਦੀਆਂ ਤਾਂ ਦੇਖਣ ਨੂੰ ਵੱਖੋ ਵੱਖ ਲੱਗਦੀਆਂ, ਹੁੰਦੀਆਂ ਇਹ ਇੱਕ ਹੀ ਆ। ਮਾਲਾ ਦੇ ਮਣਕੇ, ਮਾਲਾ ਇੱਕ ਹੀ ਆ, ਮੋਤੀ ਉਹਦੇ ਵੱਖੋ ਵੱਖ ਸਾਨੂੰ ਦਿਸਣ ਲੱਗਦੇ ਆ। ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਸ਼ਹਾਦਤ ਤੋਂ ਬਾਅਦ ਸਿੱਖੀ ਤੇ ਬਹੁਤ ਕਹਿਰ ਦੀ ਹਨੇਰੀ ਚੱਲੀ। ਸਿੱਖਾਂ ਨੂੰ ਆਪਣੇ ਘਰ ਛੱਡਣੇ ਪਏ। ਦੂਜਾ, ਸਿੱਖਾਂ ਨੂੰ ਇਹਨਾਂ ਦੇ ਕੋਲ ਕੋਈ ਯੋਗ ਲੀਡਰ ਨਹੀਂ ਸੀ ਹੈਗਾ ਅਗਵਾਈ ਕਰਨ ਵਾਲਾ। ਤੀਜਾ, ਇਹਨਾਂ ਦੇ ਉੱਪਰ ਹਾਕਮੀ ਹਨੇਰੀ ਬਹੁਤ ਝੁੱਲੀ। ਜ਼ਕਰੀਆ ਖਾਨ ਨੇ 1733 ਦੇ ਵਿੱਚ ਸਿੱਖਾਂ ਨੂੰ ਨਵਾਬੀ ਦੇ ਕੇ ਆਪਸ ਵਿੱਚ ਪਾੜ ਦੇਣ ਦੀ ਖੇਡ ਖੇਡੀ, ਪਰ ਹੋਇਆ ਇਸ ਤੋਂ ਉਲਟ, ਸਿੱਖ ਬਿਖਰਨ ਦੀ ਜਗ੍ਹਾ ਸਿੱਖ ਹੋਰ ਇਕੱਠੇ ਹੋ ਗਏ। ਸਰਦਾਰ ਕਪੂਰ ਸਿੰਘ ਜੀ ਨੂੰ ਨਵਾਬੀ ਦੇ ਕੇ ਸਰਦਾਰ ਨਵਾਬ ਕਪੂਰ ਸਿੰਘ ਬਣਾ ਦਿੱਤਾ। ਸਿੱਖਾਂ ਨੂੰ ਇੱਕ ਨੇਕ ਲੀਡਰ ਮਿਲ ਗਿਆ।
1734 ਨੂੰ ਸਰਦਾਰ ਕਪੂਰ ਸਿੰਘ ਨੇ ਸਿੱਖ ਕੌਮ ਨੂੰ ਇਕੱਠੀ ਕਰਕੇ ਇਸ ਸਿੱਖ ਕੌਮ ਨੂੰ ਦੋ ਜਥੇਬੰਦੀਆਂ ਦੇ ਵਿੱਚ ਵੰਡ ਦਿੱਤਾ, ਦੋ ਜਥਿਆਂ ਵਿੱਚ ਵੰਡ ਦਿੱਤਾ, ਬੁੱਢਾ ਦਲ ਤੇ ਤਰਨਾ ਦਲ। ਇਹਦਾ ਅੱਗੇ ਜਾ ਕੇ ਇਹ ਲਾਭ ਹੋਇਆ, ਜਿਸ ਸਮੇਂ 1739 ਦੇ ਵਿੱਚ ਨਾਦਰ ਸ਼ਾਹ ਹਿੰਦੁਸਤਾਨ ਨੂੰ ਲੁੱਟ ਕੇ ਲੈ ਕੇ ਜਾ ਰਿਹਾ ਸੀ, ਸਿੱਖਾਂ ਨੇ ਨਾਦਰ ਸ਼ਾਹ ਦੀ ਕੈਦ ਦੇ ਵਿੱਚੋਂ ਧੀਆਂ ਭੈਣਾਂ ਨੂੰ ਆਜ਼ਾਦ ਕਰਵਾ ਕੇ ਉਹਨਾਂ ਦੇ ਘਰੋਂ ਘਰੀ ਸਹੀ ਜਗ੍ਹਾ ਤੇ ਪਹੁੰਚਾਇਆ। ਫਿਰ 1745 ਦੇ ਵਿੱਚ ਜਿਸ ਸਮੇਂ ਜ਼ਕਰੀਆ ਖਾਨ ਦੀ ਮੌਤ ਹੁੰਦੀ ਹੈ, ਜ਼ਕਰੀਆ ਖਾਨ ਦੀ ਮੌਤ ਤੋਂ ਬਾਅਦ ਖਾਲਸਾ ਫਿਰ ਦਰਬਾਰ ਸਾਹਿਬ ਇਕੱਤਰ ਹੋਇਆ। ਸਰਬਸੰਮਤੀ ਦੇ ਨਾਲ 25 ਜਥੇ ਬਣਾਏ ਗਏ। ਹਰੇਕ ਜਥੇ ਦੇ ਵਿੱਚ 100-100 ਸਿੰਘ ਸੀ, ਪਰ ਮੁੱਖ ਵੰਡ ਜਿਹੜੀ ਬੁੱਢਾ ਦਲ ਤੇ ਤਰਨਾ ਦਲ ਵਾਲੀ ਹੀ ਰਹੀ। ਫਿਰ ਜਾ ਕੇ 65 ਜਥੇ ਬਣੇ ਆ। 1748 ਦੀ ਵਿਸਾਖੀ ਨੂੰ ਸਮੁੱਚੇ ਖਾਲਸੇ ਨੂੰ ਦਲ ਖਾਲਸਾ ਦੇ ਨਾਮ ਥੱਲੇ ਇਕੱਠਾ ਕਰ ਦਿੱਤਾ। ਇਹਦਾ ਜਿਹੜਾ ਮੁਖੀ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਜੀ ਨੂੰ ਬਣਾ ਦਿੱਤਾ। ਦਲ ਖਾਲਸਾ ਤੋਂ ਫਿਰ ਅੱਗੇ 12 ਮਿਸਲਾਂ ਬਣਦੀਆਂ ਨੇ। ਇੱਥੇ ਜਥੇਬੰਦੀਆਂ ਵੱਖੋ ਵੱਖਰੀਆਂ ਨੇ, 12 ਮਿਸਲਾਂ ਵੱਖੋ ਵੱਖਰੀਆਂ ਨੇ। ਸਭ ਦੇ ਅੰਦਰ ਪੰਚਾਂ ਕਾ ਗੁਰ ਏਕ ਧਿਆਨ ਸੀ। ਇਹਨਾਂ ਦਾ ਅਕੀਦਾ ਨਿਸ਼ਾਨਾ ਬਸ ਇੱਕੋ ਸੀ। ਹਾਕਮ ਨੇ ਸਿੱਖਾਂ ਦੇ ਘਰ ਤਾਂ ਢਾਹ ਦਿੱਤੇ, ਹਿਰਦੇ ਦੇ ਵਿੱਚੋਂ ਸਿੱਖੀ ਦਾ ਘਰ ਕਦੇ ਨਹੀਂ ਢਾਹ ਸਕਿਆ। ਧੜੇਬੰਦੀ ਦੀ ਸਭ ਤੋਂ ਵੱਡੀ ਮੁਸ਼ਕਲ ਇਹ ਆ ਕਿ ਇਹ ਮਨੁੱਖ ਨੂੰ ਅੰਦਰੋਂ ਬਖੇਰਦੀ ਆ। ਇਹਦੀ ਆਪਣੀ ਵਿਚਾਰਧਾਰਾ, ਮਰਿਆਦਾ, ਅਸੂਲ ਹੁੰਦੇ ਨੇ। ਅਸੀਂ ਜਿਸ ਸਮੇਂ ਆਪਣੇ ਪਿਛੋਕੜ ਨੂੰ ਯਾਦ ਕਰਦੇ ਹਾਂ, 12 ਮਿਸਲਾਂ ਦਾ ਇਤਿਹਾਸ ਪੜ੍ਹਦੇ ਹਾਂ, 12 ਮਿਸਲਾਂ ਦਾ ਇਤਿਹਾਸ ਪੜ੍ਹਦੇ ਹਾਂ, ਸਾਨੂੰ ਇਹ ਪਤਾ ਲੱਗਦਾ ਕਿ ਜਦੋਂ ਵੀ ਗੁਰੂ ਕੇ ਸਿੱਖਾਂ ਨੇ ਕੋਈ ਵੀ ਕਦਮ ਚੁੱਕਿਆ, ਗੁਰੂ ਸਿਧਾਂਤ ਨੂੰ ਮੁੱਖ ਰੱਖ ਕੇ ਕਦਮ ਚੁੱਕੇ, ਹਰੇਕ ਕਦਮ ਤੇ ਸਫਲਤਾ ਉਹਨਾਂ ਦੇ ਕਦਮ ਚੁੰਮਦੀ ਰਹੀ। ਅਸੀਂ ਧੜੇਬੰਦੀਆਂ ਦੇ ਵਿੱਚੋਂ ਉਲਝਣ ਕਰਕੇ ਆਪਣਿਆਂ ਦੇ ਜਿਹੜੇ ਦਾਮਨ ਆ ਖੂਨ ਨਾਲ ਦਾਗੀ ਕੀਤੇ। ਧੜੇਬੰਦੀ ਬਰਬਾਦੀ ਦਾ ਨਾਮ ਆ, ਜਥੇਬੰਦੀ ਸਫਲਤਾ ਦਾ ਨਾਮ ਹੈ। ਧੜੇਬੰਦੀਆਂ ਦੇ ਵਿੱਚ ਪੈ ਕੇ ਅਸੀਂ ਆਪਣਾ ਬਹੁਤ ਕੁਝ ਗਵਾ ਲਿਆ। ਬਾਪੂ ਸੋਹਣ ਸਿੰਘ ਸੀਤਲ ਜੀ ਦੇ ਬੋਲ ਯਾਦ ਆਉਂਦੇ ਨੇ, ਅਸੀਂ ਪੰਜਾਂ ਦਰਿਆਵਾਂ ਦੇ ਬਾਦਸ਼ਾਹ ਸਾਂ, ਤਖਤ ਤਾਜ ਵਾਲੇ ਅਣਖ ਆਨ ਵਾਲੇ, ਸਾਡੇ ਸਿਰਾਂ ਤੇ ਕਲਗੀਆਂ ਸੋਹੰਦੀਆਂ ਸਨ, ਸਾਨੂੰ ਨਿਆਉਂਦੇ ਸਨ ਕਈ ਗੁਮਾਨ ਵਾਲੇ, ਸਾਡੇ ਖਾਲਸਾਈ ਕੌਮੀ ਨਿਸ਼ਾਨ ਅੱਗੇ ਪਾਣੀ ਭਰਦੇ ਸਨ ਕਈ ਨਿਸ਼ਾਨ ਵਾਲੇ, ਸਾਡੀ ਚਮਕਦੀ ਤੇਗ ਦੀ ਧਾਰ ਅੱਗੇ ਭੇਟਾ ਧਰਦੇ ਸਨ ਕਾਬਲ ਈਰਾਨ ਵਾਲੇ, ਬਿਨਾਂ ਪੁੱਛਿਆਂ ਇੱਧਰ ਨਹੀਂ ਝਾਕਦੇ ਸਨ, ਸਾਡੇ ਸਿਰਾਂ ਤੇ ਹੁਕਮ ਚਲਾਣ ਵਾਲੇ, ਕੌਣ ਜਾਣਦਾ ਸੀ ਰੁਲਦੇ ਫਿਰਨਗੇ ਇਹ ਆਪਣੇ ਤਾਜ ਵਿੱਚ ਹੀਰੇ ਹੰਢਾਣ ਵਾਲੇ, ਸੀਤਲ ਹਾਲ ਫਕੀਰਾਂ ਦੇ ਨਜ਼ਰ ਆਉਂਦੇ, ਤਖਤ ਤਾਜ ਨਿਸ਼ਾਨ ਕਿਰਪਾਨ ਵਾਲੇ। ਅਸੀਂ ਭਿਖਾਰੀ ਹੋ ਗਏ ਜਦੋਂ ਜਥੇਬੰਦੀ ਨੂੰ ਛੱਡ ਕੇ ਧੜੇਬੰਦੀਆਂ ਦੇ ਵਿੱਚ ਪੈ ਗਏ। ਧਰਮ ਦੀ ਦੁਨੀਆ ਤਾਂ ਸਾਨੂੰ ਇੱਕ ਹੋਣਾ ਦੱਸਦੀ ਹੈ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਗੁਰਬਾਣੀ ਲਿਖਣ ਲੱਗਿਆ ਨਾਨਕ ਸ਼ਬਦ ਦੀ ਵਰਤੋਂ ਕੀਤੀ। ਬਾਕੀ ਗੁਰੂ ਸਾਹਿਬਾਨਾਂ ਨੇ ਵੀ ਗੁਰਬਾਣੀ ਲਿਖਣ ਲੱਗਿਆ ਨਾਨਕ ਸ਼ਬਦ ਦੀ ਵਰਤੋਂ ਕੀਤੀ। ਧੰਨ ਗੁਰੂ ਅੰਗਦ ਸਾਹਿਬ ਜੀ, ਧੰਨ ਗੁਰੂ ਅਮਰਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਅਰਜਨ ਸਾਹਿਬ ਜੀ, ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ। ਅਸੀਂ 15 ਭਗਤਾਂ ਦੀ ਬਾਣੀ ਪੜ੍ਹਦੇ ਹਾਂ। 15 ਭਗਤ ਸਾਹਿਬਾਨ ਵੱਖੋ ਵੱਖ ਇਲਾਕੇ ਦੇ ਵਿੱਚੋਂ ਵੱਖੋ ਵੱਖ ਜਾਤਾਂ ਨਾਲ ਸੰਬੰਧ ਰੱਖਦੇ ਨੇ, ਵੱਖੋ ਵੱਖ ਸਮੇਂ ਹੋਏ ਨੇ। ਸਾਰਿਆਂ ਦਾ ਜਿਹੜੀ ਵਿਚਾਰਧਾਰਾ ਸੀ, ਰੂਹਾਨੀਅਤ ਦਾ ਸੱਚ ਬਸ ਇੱਕ ਸੀ। ਖੱਤਰੀ ਇੱਥੇ ਤਾਂ ਖੱਤਰੀ, ਬ੍ਰਾਹਮਣ, ਸ਼ੂਦਰ, ਵੈਸ਼ ਸਾਰਿਆਂ ਲਈ ਉਪਦੇਸ਼ ਇੱਕੋ ਜਿਹਾ ਸਾਂਝਾ ਆ। ਸਾਨੂੰ ਇੱਕ ਅਕਾਲ ਤਖਤ ਸਾਹਿਬ ਦੇ ਸਿਧਾਂਤ ਨਾਲ ਜੋੜਿਆ, ਇੱਕ ਅਕਾਲ ਪੁਰਖ ਦੇ ਲੜ ਲਾਇਆ, ਇੱਕੋ ਹੀ ਬਾਟੇ ਦੇ ਵਿੱਚੋਂ ਅੰਮ੍ਰਿਤ ਦੀ ਦਾਤ ਦੇ ਕੇ ਸਾਡਾ ਇੱਕ ਹੀ ਧਾਰਮਿਕ ਮਾਤਾ, ਇੱਕ ਹੀ ਧਾਰਮਿਕ ਪਿਤਾ, ਸਾਨੂੰ ਇੱਕੋ ਜਿਹੀ ਕਕਾਰ ਬਖਸ਼ਿਸ਼ ਕੀਤੇ। ਜੇ ਕਿਤੇ ਮਨੁੱਖੀ ਖਿਆਲਾਂ ਕਰਕੇ ਸਾਡਾ ਹਿਰਦਾ ਮੈਲਾ ਵੀ ਹੋਣ ਲੱਗਦਾ ਆ, ਤਾਂ ਗੁਰਮਤਿ ਸਾਡੇ ਹਿਰਦੇ ਦੀ ਮੈਲ ਨੂੰ ਸਾਫ਼ ਕਰ ਦਿੰਦੀ ਆ। ਵਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਨਾ ਕੋ ਬੈਰੀ ਨਹੀਂ ਬਿਗਾਨਾ, ਸਗਲ ਸੰਗ ਹਮਕੋ ਬਨ ਆਈ। ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ। ਹਰ ਨਾਮੈ ਕੇ ਹੋਵੋ ਜੋੜੀ, ਗੁਰਮੁਖ ਬੈਸੋ ਸਫਾ ਵਿਛਾਏ। ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਧੜਿਆਂ ਦੇ ਤਿੰਨ ਮੋਟੇ ਜਿਹੇ ਕਾਰਨ ਦੱਸਦੇ ਨੇ। ਪਹਿਲਾ ਕਾਰਨ ਮਾਇਆ ਕਰਕੇ। ਮਾਇਆ ਦੇ ਵਿੱਚ ਗਰਸੇ ਲੋਕ ਆਪਣੇ ਸਵਾਰਥ ਨੂੰ ਪੂਰਾ ਕਰਨ ਲਈ ਭੋਲੇ ਭਾਲੇ ਲੋਕਾਂ ਨੂੰ ਆਪਣੇ ਮਗਰ ਲਾ ਕੇ ਉਹਨਾਂ ਦੀ ਅਗਿਆਨਤਾ ਦਾ ਫਾਇਦਾ ਉਠਾਉਂਦੇ ਨੇ, ਆਪਣਾ ਸਵਾਰਥ ਪੂਰਾ ਕਰਦੇ ਨੇ, ਉਹਨਾਂ ਤੇ ਤਸ਼ੱਦਦ ਕਰਦੇ ਆ। ਇਹ ਵੀ ਇੱਕ ਧੜਾ ਆ। ਦੂਜਾ ਧੜਾ ਵਿਕਾਰਾਂ ਕਰਕੇ। ਵਿਕਾਰਾਂ ਦੇ ਵਿੱਚ ਪ੍ਰਮੁੱਖ ਵਿਕਾਰ ਆ ਹੰਕਾਰ। ਕਈ ਲੋਕ ਸਮਾਜ ਵਿੱਚ ਵਿਚਰਦਿਆਂ ਆਪਣੇ ਆਪ ਤੇ ਸਮਾਜ ਸੇਵਕ ਹੋਣ ਦਾ ਟੈਗ ਲਵਾ ਲੈਂਦੇ ਆ ਤੇ ਉਹ ਲੋਕਾਂ ਦਾ ਮਨ ਇੰਨਾ ਕੁ ਜਿੱਤ ਲੈਂਦੇ ਆ ਕਿ ਭੋਲੇ ਭਾਲੇ ਲੋਕ ਆਪਣੇ ਭਵਿੱਖ ਦੀਆਂ ਚਾਬੀਆਂ ਇਹੋ ਜਿਹੇ ਲੋਕਾਂ ਦੇ ਹੱਥਾਂ ਵਿੱਚ ਫੜਾ ਦਿੰਦੇ ਆ। ਉਹਨਾਂ ਦੇ ਇੱਕ ਬੋਲ ਬੋਲਣ ਤੇ ਜਾਨ ਨਿਛਾਵਰ ਕਰਨ ਤੱਕ ਜਾਂਦੇ ਆ।
ਜਿਸ ਸਮੇਂ ਉਹਨਾਂ ਦੀ ਕੋਈ ਪੋਲ ਖੁੱਲ੍ਹਦੀ ਆ, ਉਹਨਾਂ ਦੀ ਕੋਈ ਗਲਤੀ ਸਾਹਮਣੇ ਆਉਂਦੀ ਆ, ਉਹਨਾਂ ਨੂੰ ਅਹੁਦੇ ਤੋਂ ਹਟਾਉਣ ਦੀ ਗੱਲ ਕੀਤੀ ਜਾਂਦੀ ਆ, ਫਿਰ ਉਹ ਵੀ ਇੱਕ ਵੱਖਰਾ ਧੜਾ ਬਣਾ ਲੈਂਦੇ ਆ। ਤੀਜਾ ਧੜਾ, ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਆਖਦੇ ਨੇ, ਇਹ ਨਿਰੋਲ ਧੜਾ। ਇਹ ਧੜਾ ਸੁਆਰਥ ਵਿੱਚੋਂ ਨਹੀਂ, ਪਰਮਾਰਥੀ ਧੜਾ ਹੈ। ਇਹ ਧੜਾ ਕਦੇ ਖਤਮ ਨਹੀਂ ਹੋਣਾ। ਇਹ ਧੜਾ ਤਾਂ ਮੈਂ ਇੱਕ ਅਕਾਲ ਪੁਰਖ ਪਰਮਾਤਮਾ ਦੇ ਨਾਲ ਬਣਾਇਆ ਆ। ਸਤਿਗੁਰੂ ਜੀ ਦੇ ਬੋਲ ਨੇ, ਕਿਸ ਹੀ ਧੜਾ ਕੀਆ ਮਿੱਤਰ ਸੁਤ ਨਾਲ ਭਾਈ, ਕਿਸ ਹੀ ਧੜਾ ਕੀਆ ਕੁੜਮ ਸਕੇ ਨਾਲ ਜਵਾਈ, ਕਿਸ ਹੀ ਧੜਾ ਕੀਆ ਸਿਕਦਾਰ ਚੌਧਰੀ ਨਾਲ ਆਪਣੇ ਸਵਾਈ, ਹਮਾਰਾ ਧੜਾ ਹਰ ਰਹਿਆ ਸਮਾਈ। ਹਮ ਹਰ ਸਿਉ ਧੜਾ ਕੀਆ ਮੇਰੀ ਹਰ ਟੇਕ, ਮੈਂ ਹਰ ਬਿਨ ਪੱਖ ਧੜਾ ਅਵਰ ਨ ਕੋਈ। ਹਉ ਹਰ ਗੁਣ ਗਾਵਾਂ ਅਸੰਖ ਅਨੇਕ। ਰਹਾਉ। ਜਿਨ ਸਿਉ ਧੜੇ ਕਰੇ ਸੇ ਜਾਹੇ, ਝੂਠ ਧੜੇ ਕਰ ਪਛੋਤਾਹੇ, ਥਿਰ ਨ ਰਹੇ ਮਨ ਖੋਟ ਕਮਾਹੇ। ਹਮ ਹਰ ਸਿਉ ਧੜਾ ਕੀਆ ਜਿਸ ਕਾ ਕੋਈ ਸਮਰੱਥ ਨਾਹੀ। ਇਹ ਸਭ ਧੜੇ ਮਾਇਆ ਮੋਹ ਪਸਾਰੀ, ਮਾਇਆ ਕਉ ਲੂਝੈ ਗਾਵਾਰੀ, ਜਨਮ ਮਰੇ ਜੂਐ ਬਾਜੀ ਹਾਰੀ। ਹਮਰੇ ਹਰ ਧੜਾ ਜੇ ਹਲਤ ਪਲਤ ਸਭ ਸਵਾਰੀ। ਕਲਯੁਗ ਮਹਿ ਧੜੇ ਪੰਚ ਚੋਰ ਝਗੜਾਏ, ਕਾਮ ਕ੍ਰੋਧ ਲੋਭ ਮੋਹ ਅਭਿਮਾਨ ਵਧਾਏ। ਜਿਸਨੋ ਕਿਰਪਾ ਕਰੇ ਤਿਸ ਸਤ ਸੰਗ ਮਿਲਾਏ। ਹਮਰਾ ਹਰ ਧੜਾ ਜਿਨ ਇਹ ਧੜੇ ਸਭ ਗਵਾਏ। ਮਿਥਿਆ ਦੂਜਾ ਭਾਉ ਧੜੇ ਬਹਿ ਪਾਵੇ, ਪਰਾਇਆ ਛਿਦਰ ਅਟਕ ਲੈ ਆਪਣਾ ਹੰਕਾਰ ਵਧਾਵੇ। ਜੈਸਾ ਬੀਜੈ ਤੈਸਾ ਖਾਵੇ। ਸਤਿਗੁਰੂ ਜੀ ਆਖਦੇ ਨੇ, ਜਨ ਨਾਨਕ ਕਾ ਹਰ ਧੜਾ ਧਰਮ ਸਭ ਸ੍ਰਿਸ਼ਟ ਜਿਨ ਆਵੇ। ਸਾਡਾ ਧੜਾ ਤਾਂ ਉਸ ਅਕਾਲ ਪੁਰਖ ਦੇ ਨਾਲ ਆ, ਜਿਹੜਾ ਕਦੇ ਧੜਾ ਖਤਮ ਨਹੀਂ ਹੁੰਦਾ। ਸਿੱਖਾਂ ਦਾ ਸਿਆਸਤ ਵਾਲਾ ਪੱਖ ਕਮਜ਼ੋਰ ਹੋਣ ਕਰਕੇ ਇਹਨਾਂ ਨੇ ਗੁਰੂ ਚਾਲੀ ਵਾਲਾ ਰਸਤਾ ਛੱਡ ਕੇ ਬੇਗਾਨਿਆਂ ਦੇ ਹੱਥਾਂ ਵਿੱਚ ਖੇਡਣਾ ਸ਼ੁਰੂ ਕੀਤਾ ਨਾ। ਇਹਨਾਂ ਨੇ ਕੌਮ ਦਾ ਵੀ ਬਹੁਤ ਨੁਕਸਾਨ ਕਰਾਇਆ, ਆਪਣਾ ਵੀ ਇਹਨਾਂ ਦਾ ਨੁਕਸਾਨ ਹੋਇਆ। ਦੇਸ਼ ਦੀ ਆਜ਼ਾਦੀ ਵਾਸਤੇ ਹੱਕਾਂ ਤੋਂ ਵੱਧ ਕੁਰਬਾਨੀਆਂ ਸਿੱਖਾਂ ਨੇ ਕੀਤੀਆਂ। ਦੇਸ਼ ਆਜ਼ਾਦ ਹੋਇਆ, ਸੂਬਿਆਂ ਨੂੰ ਭਾਸ਼ਾ ਦੇ ਆਧਾਰ ਤੇ ਵੰਡਿਆ ਗਿਆ। ਜਿਸ ਸਮੇਂ ਪੰਜਾਬੀ ਸੂਬੇ ਦੀ ਗੱਲ ਆਈ ਆ, ਤਾਂ ਲੀਡਰਾਂ ਨੇ ਸਿੱਖਾਂ ਨੂੰ ਨਫ਼ਰਤ ਦੀ ਨਿਗਾਹ ਦੇ ਨਾਲ ਦੇਖਣਾ ਸ਼ੁਰੂ ਕਰ ਦਿੱਤਾ। ਸਿੱਖਾਂ ਨੇ ਪੰਜਾਬੀ ਸੂਬੇ ਮੋਰਚੇ ਸੰਬੰਧੀ ਵਿਚਾਰਾਂ ਕੀਤੀਆਂ, ਇਹਨਾਂ ਨੂੰ ਜ਼ੁਲਮ ਦਾ ਸਾਹਮਣਾ ਕਰਨਾ ਪਿਆ, ਤਸ਼ੱਦਦ ਵੀ ਝੱਲਣਾ ਪਿਆ। 22 ਮਈ 1960 ਨੂੰ ਅੰਮ੍ਰਿਤਸਰ ਸਾਹਿਬ ਵਿਖੇ ਇੱਕ ਪੰਜਾਬੀ ਸੂਬੇ ਲਈ ਕਨਵੈਨਸ਼ਨ ਰੱਖੀ ਗਈ।
ਜਿਸ ਵਿੱਚ ਸਿੱਖਾਂ ਨੂੰ ਜਾਗਰੂਕ ਕਰਨਾ ਸੀ। ਫਿਰ 22 ਜੂਨ 1960 ਨੂੰ ਸਿੱਖਾਂ ਨੂੰ ਜਾਗਰੂਕ ਕਰਨ ਵਾਸਤੇ ਦਿੱਲੀ ਵਿੱਚ ਇੱਕ ਸ਼ਾਂਤਮਈ ਜਲੂਸ ਕੱਢਿਆ ਜਾਣਾ ਸੀ। ਉਸ ਸਮੇਂ ਪੰਜਾਬ ਦੇ ਵਿੱਚ ਪ੍ਰਤਾਪ ਸਿੰਘ ਕੈਰੋਂ ਦੀ ਸਰਕਾਰ ਸੀ। ਪ੍ਰਤਾਪ ਸਿੰਘ ਕੈਰੋਂ ਨੇ ਨਹਿਰੂ ਹੁਣਾਂ ਨੂੰ ਖੁਸ਼ ਰੱਖਣ ਲਈ ਮਾਸਟਰ ਤਾਰਾ ਸਿੰਘ ਜੀ ਨੂੰ 23-24 ਮਈ ਦੀ ਰਾਤ ਨੂੰ ਭਾਰੀ ਫੋਰਸ ਭੇਜ ਕੇ ਉਹਨਾਂ ਨੂੰ ਘਰੋਂ ਗ੍ਰਿਫਤਾਰ ਕਰਵਾ ਕੇ ਧਰਮਸ਼ਾਲਾ ਜੇਲ੍ਹ ਦੇ ਵਿੱਚ ਭੇਜ ਦਿੱਤਾ। ਮਾਸਟਰ ਤਾਰਾ ਸਿੰਘ ਦੀ ਗੈਰ ਹਾਜ਼ਰੀ ਦੇ ਵਿੱਚ ਇਸ ਮੋਰਚੇ ਦੀ ਅਗਵਾਈ ਸੰਤ ਫਤਿਹ ਸਿੰਘ ਜੀ ਕਰਦੇ ਰਹੇ। ਉਹਨਾਂ ਨੂੰ ਬਹੁਤ ਪ੍ਰਸਿੱਧੀ ਮਿਲੀ। ਫਿਰ 3-4 ਜਨਵਰੀ 1961 ਨੂੰ ਮਾਸਟਰ ਤਾਰਾ ਸਿੰਘ ਜੀ ਨੂੰ ਰਿਹਾਅ ਕੀਤਾ ਗਿਆ। ਸੰਤ ਫਤਿਹ ਸਿੰਘ ਨੇ ਮਰਨ ਵਰਤ ਰੱਖਿਆ ਪੰਜਾਬੀ ਸੂਬਾ ਮੋਰਚਾ ਸੰਬੰਧੀ। ਨਹਿਰੂ ਨੇ ਸੰਤ ਫਤਿਹ ਸਿੰਘ ਨਾਲ ਮੀਟਿੰਗਾਂ ਕਰਕੇ ਉਹਨਾਂ ਦਾ ਮਰਨ ਵਰਤ ਤੁੜਵਾਇਆ। ਸੰਤ ਫਤਿਹ ਸਿੰਘ ਨਾਲ ਮੀਟਿੰਗਾਂ ਕਰਕੇ ਮਾਸਟਰ ਤਾਰਾ ਸਿੰਘ ਜੀ ਦੀ ਬਦਨਾਮੀ ਕਰਨੀ, ਸੰਤ ਫਤਿਹ ਸਿੰਘ ਜੀ ਦੀ ਝੂਠੀ ਉਸਤਤ ਕਰਕੇ ਉਹਨਾਂ ਨੂੰ ਆਪਣੇ ਜਾਲ ਦੇ ਵਿੱਚ ਫਸਾ ਲਿਆ ਤੇ 22 ਜੁਲਾਈ 1962 ਨੂੰ ਮੁੱਲਾਂਪੁਰ ਵਿੱਚ ਹੋਈ ਇੱਕ ਕਨਵੈਨਸ਼ਨ ਵਿੱਚ ਆਪਣਾ ਵੱਖਰਾ ਅਕਾਲੀ ਦਲ ਬਣਾ ਲਿਆ। ਨਹਿਰੂ ਨੇ ਇਸ ਫੁੱਟ ਦਾ ਬੀਜ ਬੀਜ ਕੇ ਕੇਵਲ ਨਹਿਰੂ ਨੇ ਇਸ ਫੁੱਟ ਦਾ ਬੀਜ ਬੀਜ ਕੇ ਆਪਣੀ ਮਨਮਰਜ਼ੀ ਕੀਤੀ ਤੇ ਸਿੱਖਾਂ ਨੂੰ ਉਹਨਾਂ ਤੋਂ ਬਣਦੇ ਹੱਕਾਂ ਤੋਂ ਖਾਲੀ ਰੱਖਿਆ। ਸਿੱਖਾਂ ਵਿੱਚ ਇਸ ਧੜੇਬੰਦੀ ਨਾਲ ਸਿੱਖਾਂ ਦਾ ਰੱਜ ਕੇ ਨੁਕਸਾਨ ਹੋਇਆ। ਜੇ ਕਿਤੇ ਇਹ ਚੰਦਰੀ ਫੁੱਟ ਨਾ ਪੈਂਦੀ ਨਾ, ਤੇ ਪੰਜਾਬ ਦਾ ਸੂਬਾ, ਪੰਜਾਬ ਜਿਹੜਾ ਸੀ, ਪੰਜਾਬ ਦਾ ਨਕਸ਼ਾ ਅੱਜ ਕੁਝ ਹੋਰ ਹੋਣਾ ਸੀ। ਜਿਹੜੇ ਸਾਡੇ ਪੰਜਾਬੀ ਲੋਕ ਬਾਹਰ ਜਾ ਕੇ ਆਸਰੇ ਭਾਲਦੇ ਆ, ਉਹਨਾਂ ਨੂੰ ਆਸਰੇ ਨਾ ਭਾਲਣੇ ਪੈਂਦੇ। ਜਿਹੜੇ ਪੰਜਾਬੀ ਬਾਹਰ ਜਾ ਕੇ ਅੱਜ ਤਰੱਕੀਆਂ ਕਰਨ ਦੇ ਆ, ਉਹ ਤਰੱਕੀ ਅੱਜ ਪੰਜਾਬੀਆਂ ਨੇ ਪੰਜਾਬ ਦੇ ਵਿੱਚ ਹੀ ਕਰਨੀ ਸੀ। ਪੰਜਾਬ ਇੱਕ ਹਿੰਦੁਸਤਾਨ ਦਾ ਸਿਰਮੌਰ ਸੂਬਾ ਹੋਣਾ ਸੀ, ਜੇ ਭਾਸ਼ਾ ਦੇ ਆਧਾਰ ਤੇ ਸਾਨੂੰ ਪੰਜਾਬੀ ਸੂਬਾ ਮਿਲ ਜਾਂਦਾ। ਪਰ ਖਿਆਲ ਕਰਨਾ ਗੁਰਮੁਖ ਪਿਆਰਿਓ, ਜਿਹੜਾ ਸਵਾਰਥੀ ਤੇ ਹੰਕਾਰੀ ਬੰਦਾ ਨਾ, ਉਹ ਜਥੇਬੰਦੀ ਬਦਲਣ ਲੱਗਿਆ ਧੜੇਬੰਦੀ ਬਣਾ ਲੈਂਦਾ ਮਿੰਟ ਦੇ ਵਿੱਚ, ਜਥੇਬੰਦੀ ਛੱਡਣ ਲੱਗਿਆ ਉਹ ਟਾਈਮ ਨਹੀਂ ਲਾਉਂਦਾ। ਸਵਾਰਥੀ ਤੇ ਹੰਕਾਰੀ ਬੰਦਾ। ਭਾਈ ਗੁਰਦਾਸ ਜੀ ਲਿਖਦੇ ਨੇ, ਉਦਾਹਰਨ ਦਿੰਦੇ ਨੇ, ਮਨੁੱਖ ਨਾਲੋਂ ਤਾਂ ਜੀਵ ਜੰਤੂ ਪਸ਼ੂ ਹੀ ਚੰਗੇ ਨੇ, ਜਿਹੜੇ ਆਪਣਾ ਕਦੇ ਰਸਤਾ ਨਹੀਂ ਬਦਲਦੇ। ਜਿਹੜੀ ਕੀੜੀ ਆ ਨਾ, ਇੱਕ ਕੀੜੀ ਤੁਰੀ ਜਾਂਦੀ ਹੋਵੇ, ਉਹਦੇ ਪਿੱਛੇ ਸੈਂਕੜੇ ਕੀੜੀਆਂ ਤੁਰੀਆਂ ਜਾਂਦੀਆਂ। ਉਹ ਕੀੜੀਆਂ ਆਪਣਾ ਰਸਤਾ ਨਹੀਂ ਬਦਲਦੀਆਂ। ਰੱਬ ਕਰੇ ਕਦੇ ਕਿਸੇ ਵੀ ਕੌਮ ਦੇ ਵਿੱਚ ਧੜੇਬੰਦੀ ਕਦੇ ਨਾ ਬਣੇ। ਜਥੇਬੰਦੀਆਂ ਜਿੰਨੀਆਂ ਮਰਜ਼ੀਆਂ ਬਣ ਜਾਣ, ਪਰ ਧੜੇਬੰਦੀ ਕਦੇ ਨਾ ਬਣੇ। ਧੜੇਬੰਦੀ ਕੌਮ ਲਈ, ਸਮਾਜ ਲਈ, ਦੇਸ਼ ਲਈ ਸਭ ਤੋਂ ਖਤਰਨਾਕ ਆ। ਮਾਲਕ ਕਿਰਪਾ ਕਰੇ ਕਿ ਅਸੀਂ ਜਥੇਬੰਦੀ ਨਾਲ ਜੁੜੇ।